ਪਾਪ ਬੁਰਾ ਪਾਪੀ ਕਉ ਪਿਆਰਾ,
ਵੇਖੋ ਸਾਧ ਸੰਗਤ ਜੀ, ਪਾਪ ਜਿਹੜਾ ਬਹੁਤ ਭੈੜਾ ਹੈ, ਪਰ ਪਾਪੀਆਂ ਪੁਰਸ਼ਾਂ ਨੂੰ ਇਹ ਪਿਆਰਾ ਚੰਗਾ ਲੱਗਦਾ ਹੈ।
ਪਾਪ ਲੱਦੇ ਪਾਪੇ ਪਾਸਾਰਾ।
ਰਾਤ ਦਿਨ ਜੀ ਪਾਪ ਵਿੱਚ ਹੀ ਲੱਦੇ ਰਹਿੰਦੇ ਉਹਨਾਂ ਦੇ ਰੂਪੀ ਗੱਡੇ, ਤੇ ਪਾਪ ਦੇ ਪਸਾਰੇ 'ਚ ਹੀ ਹਰ ਵਕਤ ਉਹਨਾਂ ਦਾ ਮਨ ਪਸਰਿਆ ਰਹਿੰਦਾ ਹੈ।
ਪਰ ਹਰ ਪਾਪ ਪਛਾਣੈ ਆਪ, ਨਾ ਤਿਸ ਸੋਗ ਵਿਜੋਗ ਸੰਤਾਪ।
ਪੜ੍ਹ ਦਿਓ ਦੋਵੇਂ ਤੋਂ ਅੱਗੇ।
ਨਰਕ ਪੜੰਤੋ ਕਿਉ ਰਹੈ,
ਜਿਹੜਾ ਪਾਪੀ ਆਦਮੀ ਉਹ ਨਰਕ ਪੈਣ ਤੋਂ ਕਿਵੇਂ ਬਚ ਸਕਦਾ ਹੈ? ਨਹੀਂ ਬਚ ਸਕਦਾ ਹੈ।
ਕਿਉ ਬਾਂਚੈ ਜਮ ਕਾਲ।
ਅਤੇ ਜਮ ਜੋ ਕਾਲ ਕਰਨ ਵਾਲਾ ਹੈ, ਜੰਮਣ ਰੂਪ ਕਾਲ ਤੋਂ ਵੀ ਕਿਵੇਂ ਬਚ ਸਕਦਾ ਹੈ? ਬੰਚਾ ਠੱਗ ਸਕਦਾ, ਉਹਨੂੰ ਕਦੋਂ ਕਿਵੇਂ ਨਿਵਰਤ ਕਰ ਸਕਦਾ ਹੈ?
ਕਿਉ ਆਵਣ ਜਾਣਾ ਵੀਸਰੈ,
ਆਉਣਾ ਜਿਹੜਾ ਜਨਮ ਧਾਰ ਕੇ ਵਾਸ਼ਨਾ ਕਰਕੇ, ਜਾਣਾ ਮਰ ਕੇ, ਪਰਾਲਬਧ ਨੂੰ ਭੋਗ ਕੇ, ਇਹ ਕਿਵੇਂ ਬਿਸਰੇ ਭੁੱਲੇ, ਕਦੇ ਨਿਵਰਤ ਨਹੀਂ ਹੁੰਦਾ ਹੈ। ਜਿਨ੍ਹਾਂ ਨੂੰ ਵਿਸਰਿਆ ਪਰਮੇਸ਼ਰ, ਇਹ ਕਿਵੇਂ ਨਿਵਰਤ ਹੋਵੇ?
ਝੂਠ ਬੁਰਾ ਖੈ ਕਾਲ।
ਜਿਹੜੇ ਝੂਠ ਕੰਮ ਕਰ ਬੋਲਦੇ ਹੈ ਤੇ ਬੁਰਾ ਕੰਮ ਕਰਦੇ ਹੈ, ਉਹਨਾਂ ਨੂੰ ਕਾਲ ਹੀ ਖੈ ਖਾਂਦਾ ਹੈ। ਸਾਧ ਸੰਗਤ ਜੀ, ਝੂਠੇ ਪੁਰਖਾਂ ਨੂੰ ਖੈ ਨਾਸ ਕਰਨ ਵਾਸਤੇ ਕਾਲ ਬੜਾ ਬੁਰੇ ਸੁਭਾਅ ਵਾਲਾ ਹੈ, ਭਖਣ ਕਰਦਾ ਹੈ ਉਹਨਾਂ ਦੇ ਤਾਈਂ। ਜਿਹੜਾ ਝੂਠ ਬੋਲ ਕੇ ਬੁਰੇ ਪਾਸੇ ਆਪਣੇ ਸਮੇਂ ਨੂੰ, ਕਾਲ ਨੂੰ ਗੁਜ਼ਾਰਦਾ ਹੈ, ਉਹਨੂੰ ਕਾਲ ਵੀ ਬਹੁਤ ਬੁਰਾ ਹੈ, ਭੈੜਾ ਹੈ ਖੈ ਨਾਸ ਕਰਨ ਵਾਸਤੇ।
ਮਨ ਜੰਜਾਲੀ ਵੇੜਿਆ,
ਇਹ ਜਿਹੜਾ ਮਨ ਹੈ ਜੰਜਾਲਾਂ ਕਰਮਾਂ ਬੰਧਨਾਂ ਵਿੱਚ ਬੇੜਿਆ ਬਲਿਆ ਹੋਇਆ ਹੈ, ਚਾਰ ਚੁਫੇਰੇ ਘੇਰਾ ਪਿਆ ਇਹਦੇ ਜੰਜਾਲਾਂ ਦਾ, ਬੰਧਨਾਂ ਦਾ।
ਭੀ ਜੰਜਾਲਾ ਮਾਹਿ।
ਇੱਕ ਤਾਂ ਪਿਛਲੇ ਜਨਮਾਂ ਦੇ ਸੰਸਕਾਰਾਂ ਦਾ, ਜੰਜਾਲਾਂ ਦਾ ਵਿਹੜਿਆ ਬਲਿਆ ਫਿਰਦਾ ਹੈ, ਭੀ ਬੌੜੋ ਫੇਰ ਇਸ ਜਨਮ 'ਚ ਆ ਕੇ ਹੋਰ ਬੰਧਨਾਂ ਜੰਜਾਲਾਂ 'ਚ ਆਪਣੇ ਆਪ ਨੂੰ ਪਾ ਲਿਆ, ਹੰਗਤਾ ਮਮਤਾ ਦਿਆਂ 'ਚ।
ਬਿਨ ਨਾਵੈ ਕਿਉ ਛੂਟੀਐ,
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਗੈਰ ਛੁਟਕਾਰਾ ਕਿਵੇਂ ਹੋਵੇਗਾ?
ਪਾਪੇ ਪਚਹਿ ਪਚਾਹੇ।
ਇਹ ਜੀਵ ਪਾਪ ਦੇ ਵਿੱਚ ਹੀ ਆਪ ਸੜਦੇ ਹੈ ਤੇ ਸੰਬੰਧੀਆਂ ਨੂੰ ਵਿੱਚ ਪਾ ਪਾ ਕੇ ਸਾੜਦੇ ਹੈ। ਜਿਹੜੇ ਉਹਨਾਂ ਨੂੰ ਮਿਲਦੇ ਉਹਨਾਂ ਨੂੰ ਵੀ ਪਾਪਾਂ ਵਿੱਚ ਹੀ ਪਾ ਕੇ ਸਾੜਦੇ ਹੈ। ਫਿਰ ਮਹਾਰਾਜ ਛੁੱਟਾ ਕਿਵੇਂ? ਪਹਿਲਾਂ ਹੁਣ ਉਹ ਦੋ ਤੁਕਾਂ ਪੜੋ।
ਪਰ ਹਰ ਪਾਪ ਪਛਾਣੈ ਆਪ,
ਹੇ ਭਾਈ, ਤਿਆਗ ਦੇਵੇ ਪਾਪ ਕਰਨ ਵਾਲੇ, ਇਹ ਕਰਮ ਹੈ ਗੁਰੂ ਸ਼ਾਸਤਰ ਤੋਂ ਉਲਟ। ਆਪਣੇ ਆਤਮਾ ਦੀ ਪਛਾਣ ਗੁਰਾਂ ਦੁਆਰਾ ਕਰੇ।
ਨਾ ਤਿਸ ਸੋਗ ਵਿਜੋਗ ਸੰਤਾਪ।
ਉਸ ਪੁਰਖ ਨੂੰ ਫੇਰ ਸੋਗ ਨਹੀਂ ਹੁੰਦਾ ਪਦਾਰਥਾਂ ਦੇ ਵਿਛੜਨੇ ਕਰਕੇ, ਵਾਹਿਗੁਰੂ ਨਾਲੋਂ ਵਿਯੋਗ ਨਹੀਂ, ਵਿਛੋੜਾ ਨਹੀਂ ਹੁੰਦਾ, ਨਾ ਸਮਕ ਤਪਣਾ ਹੁੰਦਾ ਪਦਾਰਥਾਂ ਦੀ, ਨਾ ਪ੍ਰਾਪਤ ਹੋਇਆ ਤੇ ਚਲੇ ਜਾਣੇ ਕਰਕੇ। ਐਸਾ ਆਨੰਦ ਪ੍ਰਾਪਤ ਹੁੰਦਾ ਜਿਹੜਾ ਪਾਪਾਂ ਨੂੰ ਛੱਡ ਕੇ ਪਰਮੇਸ਼ਰ ਦੇ ਸਰੂਪ ਨੂੰ ਆਪਣੇ ਨੂੰ ਪਛਾਣ ਲਵੇ, ਇਉਂ ਮੁਕਤ ਹੋ ਸਕਦਾ, ਹੋਰ ਕੋਈ ਉਪਾਅ ਨਹੀਂ ਹੈ।
ਫਿਰ ਫਿਰ ਫਾਹੀ ਫਾਸੈ ਕਊਆ,
ਜਿਸ ਪ੍ਰਕਾਰ ਕਾਂ ਦਾ ਸੁਭਾਅ ਹੈ, ਜਗ ਕਊਆ ਨਾਮ ਨਹੀਂ ਚੀਤ, ਸੋ ਇਸ ਪ੍ਰਕਾਰ ਨਾਮ ਵਿਸਾਰ ਗਿਰੇ ਦੇਖ ਚੋਗ ਭੀਤ, ਚੋਗਾਂ ਨੂੰ ਵੇਖ ਕੇ ਜਿਵੇਂ ਕਾਂ ਡਿੱਗ ਪੈਂਦਾ ਹੈ, ਉਹ ਆਪਣੇ ਆਪ ਨੂੰ ਫਸਾ ਲੈਂਦਾ ਹੈ। ਇਸੇ ਪ੍ਰਕਾਰ ਕਾਂ ਦੀ ਨਿਆਈ ਜਿਹੜਾ ਪਾਪੀ ਆਦਮੀ ਅੰਦਰੋਂ ਬਾਹਰੋਂ ਕਾਲਾ ਹੈ, ਉਹ ਮੁੜ ਮੁੜ ਕੇ ਮੋਹ ਦੀ ਵਿਕਾਰਾਂ ਦੀ ਫਾਹੀ 'ਚ, ਜਮਾਂ ਦੀ ਫਾਹੀ 'ਚ ਫਸਦਾ ਰਹਿੰਦਾ ਹੈ।
ਫਿਰ ਪਛਤਾਨਾ ਅਬ ਕਿਆ ਹੁਆ।
ਫੇਰ ਪਸ਼ਚਾਤਾਪ ਕਰਦਾ ਵੀ ਹੁਣ ਕੀ ਹੋ ਗਿਆ। ਜਦੋਂ ਫਸ ਜਾਂਦਾ ਉਦੋਂ ਪਛਤਾਏ ਤੇ ਕੀ ਬਣਦਾ ਹੈ।
ਫਾਥਾ ਚੂਗ ਚੁਗੈ ਨਹੀਂ ਬੂਝੈ।
ਇਹ ਜੀਵ ਫਾਥਾ ਚੋਗ ਚੁਗਾ ਨਹੀਂ ਬੂਝੈ, ਫਸਿਆ ਹੋਇਆ ਮੋਹ ਦੇ ਵਿੱਚ ਵਿਸ਼ਿਆਂ ਦੇ ਚੋਗਾਂ ਨੂੰ ਚੁਗਦਾ ਹੈ, ਪਰਮੇਸ਼ਰ ਦੇ ਸਰੂਪ ਨੂੰ ਬੂਝੈ ਸਮਝਦਾ ਨਹੀਂ ਹੈ, ਗੁਰਾਂ ਦੇ ਪਾਸੋਂ ਬੁੱਝਦਾ ਨਹੀਂ, ਪੁੱਛਦਾ ਨਹੀਂ ਹੈ।
ਸਤਿਗੁਰ ਮਿਲੈ ਤਾਂ ਆਖੀ ਸੂਝੈ।
ਜੇ ਸਤਿਗੁਰੂ ਸਾਹਿਬ ਮਿਲਣ ਤਾਂ ਮਨ ਬੁੱਧ ਰੂਪੀ ਨੇਤਰਾਂ ਵਿੱਚ ਅੱਖਾਂ ਇਹਦੀਆਂ ਹੋਣ ਤੇ ਤਾਂ ਇਹ ਦਿਸ ਪਵੇ ਇਸ ਨੂੰ ਸਰੂਪ ਦਾ ਗਿਆਨ। ਆਖੀ ਹੋਈ ਗੁਰੂ ਸਾਹਿਬ ਦੀ ਸਿੱਖਿਆ ਦੁਆਰਾ, ਵਿਰਾਗ ਹੋਏ ਰੂਪੀ ਅੱਖਾਂ ਦੁਆਰਾ, ਪਰੋਖ ਪਰੋਖ ਗਿਆਨ ਰੂਪੀ ਅੱਖਾਂ ਨਾਲ ਸੂਝੈ ਦੇਖ ਲਵੇ।
ਜਿਉ ਮਛਲੀ ਫਾਥੀ ਜਮ ਜਾਲ।
ਇਹ ਜੀਵ ਦੀ ਤਾਂ ਇਸ ਪ੍ਰਕਾਰ ਦੀ ਹਾਲਤ ਹੈ ਜਿਵੇਂ ਮੱਛੀ ਜਮਾ ਜਾਲੇ 'ਚ ਫਸੀ ਹੁੰਦੀ ਹੈ ਫੰਦਕਾਂ ਦੇ 'ਚ, ਇਸ ਪ੍ਰਕਾਰ ਜਮਾਂ ਦੇ ਜਾਲੇ 'ਚ ਫਸਿਆ ਹੋਇਆ ਜੀਵ ਤ੍ਰਿਸ਼ਨਾਲੂ ਮੱਛੀ ਦੀ ਨਿਆਈ।
ਵਿਣ ਗੁਰ ਦਾਤੇ ਮੁਕਤ ਨਾ ਭਾਲ।
ਸਤਿਗੁਰੂ ਦਾਤਿਆਂ ਤੋਂ ਬਗੈਰ ਕੋਈ ਮੁਕਤ ਕਰਨ ਵਾਲਾ ਨਹੀਂ। ਇਹ ਭਾਲ ਖੋਜ ਕੇ ਵੇਖ ਲੈ, ਚੰਗੀ ਤਰ੍ਹਾਂ ਖੋਜ ਲੈ, ਵੇਦ ਸ਼ਾਸਤਰਾਂ ਨੂੰ ਭਾਲ ਕੇ ਵੇਖਿਆ ਹੈ, ਸਤਿਗੁਰਾਂ ਬਗੈਰ ਦਾਤਾ ਕੋਈ ਮੁਕਤੀ ਦੇਣ ਵਾਲਾ ਨਹੀਂ ਹੈ।
ਫਿਰ ਫਿਰ ਆਵੈ ਫਿਰ ਫਿਰ ਜਾਈ।
ਇਹ ਜੀਵ ਜੂਨਾਂ ਦੇ 'ਚ ਫਿਰ ਫਿਰ ਕੇ ਵਾਸ਼ਨਾ ਦਾ ਬੱਧਾ ਇੱਕ ਘਰ 'ਚ ਹੀ ਕਈ ਜਨਮ ਧਾਰ ਲੈਂਦਾ, ਕਦੇ ਕੁੱਤਾ ਬਣ ਗਿਆ, ਕਦੇ ਪਸ਼ੂ ਬਣ ਗਿਆ। ਇਸ ਪ੍ਰਕਾਰ ਮੁੜ ਮੁੜ ਕੇ ਫਿਰ ਫਿਰ ਕੇ ਉਸੇ ਮੋਹ ਦਾ ਮਾਰਿਆ ਆਉਂਦਾ ਹੈ, ਫਿਰ ਮੁੜ ਮੁੜ ਕੇ ਵਾਰ-ਵਾਰ ਜੂਨਾਂ 'ਚ ਜਾਂਦਾ ਹੈ, ਮ੍ਰਿਤੂ ਦੇ ਵੱਸ ਹੋ ਕੇ ਪਰਲੋਕ ਨੂੰ ਜਾਂਦਾ ਹੈ।
ਇਕ ਰੰਗ ਰਚੈ ਰਹੈ ਲਿਵ ਲਾਇ।
ਜੇ ਇੱਕ ਭਾਈ ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰਚਿਆ ਰਵੇ ਤੇ ਲਿਵ ਬਿਰਤੀ ਨੂੰ ਜੋੜ ਕੇ ਬ੍ਰਹਮਾਕਾਰ ਲਾਈ ਰੱਖੇ,
ਇਵ ਛੂਟੈ ਫਿਰ ਫਾਸ ਨਾ ਪਾਏ।
ਇਹ ਛੁੱਟਣ ਦਾ ਉਪਾਅ ਹੈ। ਇਸ ਪ੍ਰਕਾਰ ਮੁਕਤ ਹੋ ਸਕਦਾ, ਫਿਰ ਇਹਨੂੰ ਕਾਲ ਦੀ ਫਾਹੀ ਨਹੀਂ ਪਾਈ ਜਾਂਦੀ, ਨਹੀਂ ਤਾਂ ਫਸੇ ਜੀਆਂ ਦੇ ਅਨੇਕਾਂ ਜਨਮ ਗੁਜ਼ਰ ਜਾਂਦੇ ਹਨ।
ਬੀਰਾ ਬੀਰਾ ਕਰ ਰਹੀ।
ਜਿਸ ਪ੍ਰਕਾਰ ਦ੍ਰਿਸ਼ਟਾਂਤ ਹੈ ਸਾਧ ਸੰਗਤ ਜੀ, ਜਿਸ ਭੈਣ ਦਾ ਵੀਰ ਵਿਛੜ ਜਾਵੇ, ਜਾਂਦਾ ਹੋਵੇ ਮਿਲ ਕੇ, ਤੇ ਉਸ ਨੂੰ ਕਹਿੰਦੀ ਵੇ ਵੀਰਾ ਵੇ ਵੀਰਾ, ਇਸ ਤਰ੍ਹਾਂ ਕਰਦੀ ਰਹਿੰਦੀ ਹੈ।
ਵੀਰ ਭਏ ਬੈਰਾਏ।
ਵੀਰ ਜਦੋਂ ਚਲਿਆ ਜਾਂਦਾ ਕਹਿੰਦੀ ਮੇਰੇ ਵੀਰ ਹੀ ਬੈਰੀ ਹੋ ਗਏ, ਹੁਣ ਚਲਿਆ ਗਿਆ, ਛੱਡ ਕੇ ਵਿਛੋੜ ਗਿਆ ਮੈਨੂੰ। ਆਹ ਬੀਬੀ ਜਿਹੜੇ ਬੱਚੇ ਬੋਲਦੇ ਆ ਥੋੜ੍ਹਾ ਜਿਹਾ ਬਾਹਰ ਲੈ ਜਾਓ, ਸਪੀਕਰ ਨਾਲ ਸੁਣਦਾ ਤਾਂ ਤੁਹਾਨੂੰ ਰਹਿਣਾ ਹੀ ਉੱਥੇ ਵੀ, ਇੱਥੇ ਸੰਗਤ ਵਿੱਚ ਨਾ ਖਲਣ ਪਾਓ।
ਵੀਰ ਚਲੇ ਘਰ ਆਪ, ਵੀਰ ਚੱਲੇ ਘਰ ਆਪਣੇ,
ਇਹ ਵੀਰ ਜਦੋਂ ਆਪਣੇ ਘਰ ਨੂੰ ਚਲੇ ਜਾਂਦੇ ਹੈ,
ਬਹਿਣ ਬਿਰਹ ਜਲ ਜਾਏ।
ਭੈਣ ਜਿਹੜੀ ਹੈ ਵਿਛੋੜੇ 'ਚ ਹੀ ਜਲਦੀ ਰਹਿੰਦੀ ਹੈ। ਇਸ ਪ੍ਰਕਾਰ ਦੀ ਹਾਲਤ ਹੈ ਸਾਧ ਸੰਗਤ ਜੀ।
ਬਾਬਲ ਬੀਰਾ ਬੀਰਾ ਕਰ ਰਹੀ,
ਇਸੇ ਪ੍ਰਕਾਰ ਵੀਰਾ ਵੀਰਾ ਇੰਦਰੀਆਂ ਰੂਪੀ ਵੀਰਾਂ ਨੂੰ, ਭਰਾਵਾਂ ਨੂੰ, ਇਹ ਜਿਹੜੀ ਜਿੰਦ ਹੈ, ਵੇ ਮੇਰੇ ਵੀਰੋ, ਵੇ ਮੇਰੀ ਅੱਖੋ, ਮੇਰੇ ਕੰਨੋ, ਇਉਂ ਕਰਦੀ ਰਹਿ ਜਾਂਦੀ ਬਿਰਧ ਅਵਸਥਾ 'ਚ।
ਵੀਰ ਭਏ ਬੈਰਾਏ।
ਇਹ ਜਿਹੜੇ ਇੰਦਰੀ ਹੈ ਬੈਰੀ ਹੋ ਜਾਂਦੇ ਆਪੋ ਆਪਣੀਆਂ, ਉਸ ਵੇਲੇ ਸ਼ਕਤੀ ਹਟ ਜਾਂਦੀ ਹੈ ਵੇਖਣ ਦੀ, ਸੁਣਨ ਦੀ, ਸੁੰਘਣ ਦੀ, ਚੱਲਣ ਦੀ, ਪਕੜਨ ਦੀ। ਇਹ ਬੈਰੀ ਹੋ ਜਾਂਦੇ ਇੰਦਰੀ ਰੂਪੀ ਵੀਰ ਭਰਾ।
ਵੀਰ ਚੱਲੇ ਘਰ ਆਪਣੇ,
ਵੀਰ ਜਿਹੜੇ ਇੰਦਰੇ ਆਪਣੇ ਘਰ ਗੋਲਕਾਂ 'ਚ ਚਲੇ ਗਏ, ਬਹਿ ਗਏ, ਸਿਥਲ ਹੋ ਗਏ ਉਸ ਵਕਤ।
ਬਹਿਣ ਬਿਰਹ ਜਲ ਜਾਏ।
ਇਹ ਜਿਹੜੀ ਬਹਿਣ ਜਿੰਦ ਹੈ, ਇਹਨਾਂ ਦੀ ਭੈਣ, ਇਹ ਵਿਛੋੜੇ ਜਲਦੀ, ਮੇਰੀਆਂ ਅੱਖਾਂ ਕਿੱਧਰ ਗਈਆਂ, ਮੈਂ 2 ਮੀਲ ਨੂੰ ਆਦਮੀ ਸਿਆਣ ਲੈਂਦਾ ਸੀ, ਅੱਗੇ ਮੈਂ ਝੱਟ ਹੀ ਆਵਾਜ਼ ਸੁਣ ਲੈਣੀ, ਹੁਣ ਕਿਉਂ ਨਹੀਂ ਨੇੜੇ ਵੀ ਨਹੀਂ ਸੁਣਦੀ। ਇਸ ਪ੍ਰਕਾਰ ਕਹਿੰਦੀ ਹੈ ਵੀਰ ਜਿਹੜੇ ਮੇਰੇ ਇੰਦਰੇ ਬੈਰੀ ਹੋ ਗਏ, ਹੁਣ ਮੈਨੂੰ ਕੁਛ ਵੀ ਅੱਖੀਆਂ ਨਾ ਦੀਸੀ ਬਣਜਾਰਿਆ ਮਿੱਤਰਾ, ਕੰਨੀ ਸੁਣੇ ਨਾ ਬਹਿਣ ਵਾਲੀ ਹਾਲਤ ਹੋ ਗਈ। ਇਸ ਪ੍ਰਕਾਰ ਦੀ ਬਿਰਧ ਅਵਸਥਾ 'ਚ ਇਹ ਜਿੰਦ ਦੀ ਕਮਜ਼ੋਰੀ ਦੀ ਹਾਲਤ ਇੰਦਰੀਆਂ ਵੱਲੋਂ ਹੋ ਜਾਂਦੀ। ਇਸੇ ਪ੍ਰਕਾਰ
ਬੀਰਾ ਬੀਰਾ ਕਰ ਰਹੀ,
ਇਹ ਵੀਰ ਕੌਣ ਹੈ? ਬੁੱਧੀ ਜਿਹੜੀ ਹੈ ਇਹ ਭੈਣ ਹੈ, ਤੇ ਪਦਾਰਥ ਇਹਦੇ ਮਿੱਥਿਆ ਕਲਪੇ ਹੋਏ ਸੱਤ ਮੰਨੀ ਬੈਠੀ ਹੈ। ਇਹਨਾਂ ਪਦਾਰਥਾਂ ਨੂੰ ਕਹਿੰਦੀ ਵੇ ਵੀਰੋ, ਵੇ ਵੀਰੋ, ਇਸ ਪ੍ਰਕਾਰ ਕਰਦੀ ਰਹਿੰਦੀ ਹੈ ਪਦਾਰਥਾਂ ਨੂੰ।
ਵੀਰ ਭਏ ਬੈਰਾਏ।
ਪਦਾਰਥ ਜਿਹੜੇ ਹੈ ਉਹ ਬੈਰੀ ਹੋ ਗਏ ਇਸਦੇ, ਇਹਨੂੰ ਤਿਆਗ ਕੇ ਜਿਹੜਾ ਕਹਿੰਦੀ ਬੈਰੀ ਹੋ ਗਏ, ਇਹ ਤ੍ਰਿਪਤ ਨਹੀਂ ਹੁੰਦੀ ਪਦਾਰਥਾਂ ਨੂੰ ਭੋਗ ਕੇ।
ਵੀਰ ਚੱਲੇ ਘਰ ਆਪਣੇ,
ਵੀਰ ਜਿਹੜੇ ਹਰ ਪੁੰਨੀਆਂ ਪੁਰਖਾਂ ਦੇ ਘਰ ਪਦਾਰਥਾਂ ਨੂੰ ਜਾਣਾ ਸੀ ਨਾ, ਇਹਦੇ ਪੁੰਨ ਜਦੋਂ ਨਾਸ ਹੋ ਗਏ, ਉਹ ਪੁੰਨੀਆਂ ਪੁਰਖਾਂ ਦੇ ਘਰ ਪਦਾਰਥ ਚਲੇ ਗਏ।
ਬਹਿਣ ਬਿਰਹ ਜਲ ਜਾਏ।
ਬਹਿਣ ਜਿਹੜੀ ਬੁੱਧੀ ਭੈਣ ਹੈ, ਇਹ ਪਦਾਰਥਾਂ ਦੇ ਵਿਛੋੜੇ ਜਲਦੀ ਰਹਿੰਦੀ ਹੈ ਕਿ ਮੇਰੇ ਪਦਾਰਥ ਇੰਨੇ ਸੀ, ਮੇਰੇ ਕੋਲ ਇੰਨਾ ਸੁੱਖ ਸੀ, ਇੰਨਾ ਆਨੰਦ ਸੀ, ਉਹ ਕਿਉਂ ਚਲਿਆ ਗਿਆ ਕਿਧਰੇ। ਐਂ ਵਿਛੋੜੇ 'ਚ ਜਲਦੀ ਰਹਿੰਦੀ ਬੁੱਧ, ਇਹੀ ਜਿਹੀ ਹਾਲਤ ਹੋ ਰਹੀ ਇਸ ਬੁੱਧ ਦੀ। ਇਸੇ ਪ੍ਰਕਾਰ
ਬੀਰਾ ਬੀਰਾ ਕਰ ਰਹੀ,
ਵੀਰਾ ਵੀਰਾ ਵੀਰ ਸਾਹ ਇਸ ਦੇ ਜਿੰਦ ਦੇ, ਹੇ ਮੇਰੇ ਸਾਹੋ, ਹੇ ਮੇਰੇ ਸਾਹੋ, ਹਰ ਵਕਤ ਮੇਰੇ ਚਿਸਤ ਰੋਇ ਕਰਦੀ ਰਹੀ ਇਹ ਜਿੰਦ।
ਵੀਰ ਭਏ ਬੈਰਾਏ।
ਵੀਰ ਸਾਹ ਜਿਹੜੇ ਵੈਰੀ ਹੋ ਗਏ ਇਸ ਦੇ, ਵੀਰ ਜਿਹੜੇ ਸੀ ਆਪਦੇ ਘਰ ਪਰਲੋਕ ਨੂੰ ਚੱਲੇ।
ਵੀਰ ਚੱਲੇ ਘਰ ਆਪਣੇ, ਬਹਿਣ ਬਿਰਹ ਜਲ ਜਾਏ।
ਇਹ ਜਿਹੜੀ ਜਿੰਦ ਹੈ ਉਸ ਵੇਲੇ ਪ੍ਰਾਣਾਂ ਦੇ ਵਿਛੋੜੇ 'ਚ ਜਲ ਜਾਂਦੀ ਹੈ, ਮਿਰਤੂ ਆਪਣੇ ਆਪ ਦੇ ਅੰਤ ਦਾ ਸਮਾਂ ਸਮਝਦੀ ਹੈ, ਇਸ ਪ੍ਰਕਾਰ ਦੁਖੀ ਹੁੰਦੀ ਹੈ। ਇਸੇ ਪ੍ਰਕਾਰ
ਬੀਰਾ ਬੀਰਾ ਕਰ ਰਹੀ।
ਬੀਰਾ ਬੀਰਾ ਕਰ ਰਹੀ, ਇਹ ਜਿਹੜੀ ਜਿੰਦ ਹੈ, ਇਹ ਸਾਧ ਸੰਗਤ ਜੀ ਵੀਰ ਜਿਹੜੇ ਸੁਭ ਗੁਣ ਹੈ, ਉਹਨਾਂ ਨੂੰ ਕਹਿੰਦੀ ਕਿ ਮੇਰੇ ਕੋਲੇ ਪ੍ਰਾਪਤ ਰਹੋ, ਪ੍ਰਾਪਤ ਰਹੋ ਕਰਦੀ ਰਹਿੰਦੀ ਹੈ।
ਬੀਰ ਭਏ ਬੈਰਾਇ।
ਪਰ ਸੁਭ ਗੁਣ ਜਿਹੜੇ ਹਨਗੇ ਉਹ ਸੁੱਧ ਚਿੱਤ ਬਿਨਾਂ ਨਹੀਂ ਟਿਕਦੇ ਇਹਦੇ 'ਚ। ਇਹ ਬੈਰੀ ਹੋ ਗਏ, ਅੰਤःਕਰਨ ਤਾਂ ਮਲੀਨ ਹੋ ਗਿਆ, ਵਿਸ਼ੇ ਵਾਸ਼ਨਾ ਨਾਲ ਬੈਰੀ ਹੋ ਗਏ ਹਨ।
ਬੀਰ ਚੱਲੇ ਘਰ ਆਪਣੈ।
ਉਹ ਪਦਾਰਥ ਜਿਹੜੇ ਸੀ ਸੁੱਧ ਨਿਸ਼ਕਾਮ ਭਾਵ ਨਿਸ਼ਕਾਮੀ ਪੁਰਖ ਜਿਹੜੇ ਸੀ, ਉਹਨਾਂ ਦੇ ਘਰ ਅੰਤःਕਰਨ ਜਾ ਕੇ ਟਿਕ ਗਏ।
ਬਹਿਣ ਬਿਰਹਿ ਜਲ ਜਾਏ।
ਇਹ ਜਿਹੜੀ ਆ ਗੁਣਾਂ ਦੇ ਧਾਰਨ ਵਾਸਤੇ ਭੈਣ ਜਿਹੜੀ ਜਿੰਦ ਹੈ, ਉਹਨਾਂ ਦੇ ਵਿਛੋੜੇ ਜਲਦੀ ਕਿ ਮੇਰੇ ਅੰਦਰ ਗੁਣ ਕਿਉਂ ਨਹੀਂ ਵਸਦੇ, ਮੇਰੇ ਅੰਦਰ ਔਗੁਣ ਕਿਉਂ ਹੈ ਸਾਰੇ।
ਬਾਵਲ ਕੈ ਘਰ ਬੇਟੜੀ।
ਸਾਧ ਸੰਗਤ ਜੀ, ਬਾਬਲ ਕੌਣ ਹੈ? ਸੰਸਾਰ। ਸੰਸਾਰ ਰੂਪੀ ਘਰ ਵਿੱਚ ਇਹ ਦੇਹ ਜਿਹੜੀ ਹੈ ਬੇਟੀ ਹੈ।
ਬਾਲੀ ਬਾਲੈ ਨੇਹ।
ਇਸ ਦਾ ਬਾਲਕੀ ਦਾ ਇੰਦਰੀਆਂ ਰੂਪੀ ਬਾਲਕਿਆਂ ਵਿੱਚ ਦੇਹ ਦਾ ਪ੍ਰੇਮ ਹੈ, ਅੱਖਾਂ ਕੰਨ ਨਾਸਾਂ ਨੂੰ ਚੰਗਾ ਸਮਝਦੀ ਹੈ।
ਜੇ ਲੋੜ ਹੈ ਵਰ ਕਾਮਣੀ।
ਇਸੇ ਤਰ੍ਹਾਂ ਬਾਬਲ ਕਹਿ ਘਰ ਬੇਟੜੀ, ਬਾਬਲ ਕੌਣ? ਅਗਿਆਨ। ਉਹਦੇ ਘਰ ਵਿੱਚ ਕੌਣ? ਬੇਟੜੀ, ਇਹ ਬੁੱਧੀ ਜਿਹੜੀ ਹੈ।
ਬਾਲੀ ਬਾਲੈ ਨੇਹ।
ਇਸ ਬਾਲਕੀ ਦਾ ਬਾਲੇ ਪਦਾਰਥਾਂ 'ਚ ਹੀ ਪ੍ਰੇਮ ਲੱਗਾ ਹੋਇਆ ਹੈ, ਹਰ ਵਕਤ ਪਦਾਰਥਾਂ ਨੂੰ ਚਾਹੁੰਦੀ ਰਹਿੰਦੀ ਹੈ ਜਿਹੜੀ ਬੁੱਧੀ ਹੈ।
ਜੇ ਲੋੜ ਹੈ ਵਰ ਕਾਮਣੀ।
ਮਹਾਰਾਜ ਕਹਿੰਦੇ ਹਨ ਇਸ ਪ੍ਰਕਾਰ ਬਾਲਕੀ ਜਿੰਦ ਦਾ ਬਾਲੇ ਇੰਦਰੀਆਂ 'ਚ ਹੀ ਪ੍ਰੇਮ ਲੱਗਾ ਹੋਇਆ ਹੈ। ਜੇ ਇੰਦਰੀਆਂ ਦੇ ਵਿਸ਼ਿਆਂ ਦੇ ਸੁੱਖ ਨੂੰ ਛੱਡ ਕੇ ਜੇ ਲੋੜ ਹੈ, ਹੇ ਕਾਮਣੀ ਚਾਹਵਾਨ ਇਸਤਰੀ, ਜੇ ਤੂੰ ਪਤੀ ਆਪਦਾ ਚਾਹੁੰਦੀ ਹੈ ਤਾਂ ਸਤਿਗੁਰਾਂ ਨੂੰ ਤੇਹ ਦੇ ਨਾਲ, ਤੇਹ ਹੈ ਪ੍ਰੇਮ ਦਾ ਨਾਮ, ਇੱਥੇ ਬੜੀ ਤੇਹ ਹੈ, ਤੇਹ ਨਾਲ ਪ੍ਰੇਮ ਨਾਲ ਗੁਰੂ ਸਾਹਿਬ ਦੀ ਸੇਵਾ ਕਰ।
ਜੇ ਲੋੜ ਹੈ ਵਰ ਕਾਮਣੀ। ਸਤਿਗੁਰ ਸੇਵਹਿ ਤੇਹ।
ਇਸੇ ਕਰ ਹੇ ਬੁੱਧ ਰੂਪੀ ਕਾਮਣੀਏ, ਜੇ ਤੂੰ ਵਰਪਤੀ ਪਰਮੇਸ਼ਰ ਨੂੰ ਲੋੜਨੀ ਚਾਹੁੰਦੀ ਹੈ ਤਾਂ ਸਤਿਗੁਰਾਂ ਨੂੰ ਪ੍ਰੇਮ ਦੇ ਨਾਲ ਸੇਵਾ ਕਰ, ਗੁਰੂ ਸਾਹਿਬ ਵਾਹਿਗੁਰੂ ਨਾਲ ਮਿਲਾ ਦੇਣਗੇ ਤੈਨੂੰ।
ਬਿਰਲੋ ਗਿਆਨੀ ਬੂਝਣੋ।
ਪਰ ਕੋਈ ਕੋਈ ਬਿਰਲਾ ਗਿਆਨਵਾਨ ਹੈ ਜੋ ਆਪਣੇ ਆਪ ਨੂੰ ਗਿਆਨੀ ਤਾਂ ਸਾਰੇ ਕਹਾਉਂਦੇ ਹੈ, ਸੋ ਬੁੱਝਣ ਵਾਲਾ ਜਿਹੜਾ ਸਰੂਪ ਨੂੰ ਗੁਰਾਂ ਦੁਆਰਾ ਸਮਝਣ ਵਾਲਾ ਕੋਈ ਕੋਈ ਬਿਰਲਾ ਹੈ,
ਸਤਿਗੁਰ ਸਾਚ ਮਿਲੇ।
ਜਿਨ੍ਹਾਂ ਨੂੰ ਸਤਿਗੁਰੂ ਸੱਚੇ ਨਾਮ ਦੁਆਰਾ ਪਰਮੇਸ਼ਰ ਦੇ ਨਾਲ ਮਿਲਾ ਦਿੰਦੇ ਹਨ। ਜਿਹੜੇ ਸਤਿਗੁਰਾਂ ਸੱਚਿਆਂ ਦੇ ਨਾਲ ਮਿਲੇ ਹੋਏ ਹੈ, ਐਸੇ ਸਰੂਪ ਦੀ ਬੁੱਝ ਵਾਲੇ ਬਿਰਲੇ ਬਿਰਲੇ ਕੋਈ ਗਿਆਨਵਾਨ ਹਨ।
ਠਾਕੁਰ ਹਾਥ ਵਡਾਈਆ।
ਇਹ ਸਭ ਵਾਹਿਗੁਰੂ ਦੇ ਹੱਥ ਹੈ। ਵਡਿਆਈਆਂ ਆਪਾ ਭਾਵ ਜਿਨ੍ਹਾਂ ਨੇ ਛੱਡਿਆ ਹੈ ਉਹ ਬ੍ਰਹਮ ਗਿਆਨੀ ਹਨ।
ਜੈ ਭਾਵੈ ਤੈ ਦੇ।
ਜਿਹੜਾ ਉਸ ਨੂੰ ਪਰਮੇਸ਼ਰ ਨੂੰ ਭਾ ਜਾਊਗਾ, ਜਿਹਦਾ ਸਾਧਨ ਕਮਾਈ ਭਾ ਜਾਏਗੀ, ਗਰੀਬੀ ਨਿਮਰਤਾ ਭਗਤੀ, ਉਹਨੂੰ ਪਰਮੇਸ਼ਰ ਬਖਸ਼ਿਸ਼ ਕਰ ਦੇਵੇਗਾ।
ਬਾਣੀ ਬਿਰਲੋ ਵਿਚਾਰਸੀ,
ਇਹ ਸਾਧ ਸੰਗਤ ਜਿਹੜੀ ਬਾਣੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਕੋਈ ਬਿਰਲਾ ਹੀ ਹੋਵੇਗਾ ਕਰੋੜਾਂ ਚੋਂ, ਕੋਟਨ ਮੈਂ ਨਾਨਕ ਕੋ, ਜਿਹੜਾ ਇਸ ਬਾਣੀ ਨੂੰ ਵਿਚਾਰੇਗਾ ਕੀ ਧਾਰੇਗਾ, ਦਿਲ 'ਚ ਕਮਾਈ ਕਰੇਗਾ, ਜਿਵੇਂ Gurbani ਕਹਿੰਦੀ ਹੈ ਉਸੇ ਪ੍ਰਕਾਰ ਬ੍ਰਹਮ ਸੰਬੰਧੀ ਬਾਣੀ ਨੂੰ ਵਿਚਾਰੇਗਾ।
ਜੇ ਕੋ ਗੁਰਮੁਖ ਹੋਏ।
ਜੇ ਕੋਈ ਭਾਈ ਗੁਰਮੁਖ ਹੋਊ ਉਹੀ ਵਿਚਾਰੂਗਾ ਨਾ, ਬਾਕੀ ਦੇ ਲੋਕ ਤਾਂ ਪਦਾਰਥਾਂ ਦੇ ਵਿੱਚ ਹੀ ਲੱਗੇ ਰਹਿੰਦੇ ਹਨ ਹਰ ਵਕਤ।
ਇਹ ਬਾਣੀ ਮਹਾਪੁਰਖ ਕੀ,
ਇਹ ਮਹਾਂਪੁਰਖ ਅਕਾਲ ਪੁਰਖ ਦਾ ਨਾਮ ਹੈ, ਸਤਿਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਹਨ। ਇਹ ਮਹਾ ਜੋ ਪੂਰਨ ਪਰਮੇਸ਼ਵਰ ਹੈ ਵਾਹਿਗੁਰੂ, ਉਹਦੀ ਇਹ ਬਾਣੀ ਹੈ। ਆਪੋਂ ਬੋਲ ਨਾ ਜਾਣਦਾ ਮੈਂ ਕਹਿਆ ਸਭ ਹੁਕਮ ਆਓ ਜੀਓ। ਸੋ ਇਹ ਮਹਾਂਪੁਰਖ ਅਕਾਲ ਪੁਰਖ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਤਿਗੁਰ ਕੀ ਬਾਣੀ, ਸਤ ਸਰੂਪ ਹੈ Gurbani ਬਣੀਐ।
ਨਿਜ ਘਰ ਵਾਸਾ ਹੋਏ।
ਇਸ ਬਾਣੀ ਦੀ ਜਿਹੜਾ ਵਿਚਾਰ ਕਰੇਗਾ, ਧਾਰਨ ਕਰੇਗਾ, ਉਹਦਾ ਸਰੂਪ ਰੂਪੀ ਘਰ 'ਚ ਵਾਸਾ ਹੋ ਜਾਏਗਾ, ਉਹ ਆਵਾਗੌਣ ਤੋਂ ਰਹਿਤ ਹੋ ਜਾਏਗਾ, ਮੁਕਤ ਹੋ ਜਾਏਗਾ। ਤਾਂ ਕਿਹਾ ਮਹਾਰਾਜ, ਇਹ ਬਾਣੀ ਜੋ ਜੀਉ ਸਤਿਗੁਰ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰ ਮਾਹਿ ਸਮਾਨਾ। ਇਹ ਬਾਣੀ ਜੋ ਜੀਉ ਜਾਣਤ ਅੰਤਰ ਰਵੇ ਹਰਨਾਮਾ। ਜਿਹੜਾ ਦਿਲੋਂ ਲਾ ਕੇ ਇਸ ਬਾਣੀ ਨੂੰ ਸਮਝ ਲਏਗਾ, ਉਹਦੇ ਹਿਰਦੇ 'ਚ ਪਰਮੇਸ਼ਰ ਦੇ ਨਾਮ ਬਸ ਜਾਏਗਾ, ਰਚ ਜਾਏਗਾ। ਐਸੀ ਅੰਮ੍ਰਿਤ ਰੂਪ ਬਾਣੀ ਹੈ।
ਭਨ ਭਨ ਘੜੀਐ, ਇਹ ਬਾਣੀ ਮਹਾਪੁਰਖ ਕੀ,
ਇਹ ਮਹਾਂਪੁਰਖ ਅਕਾਲ ਪੁਰਖ ਦੀ ਬਾਣੀ ਹੈ, ਧੁਰ ਕੀ ਬਾਣੀ।
ਨਿਜ ਘਰ ਵਾਸਾ ਹੋਏ।
ਇਸ ਬਾਣੀ ਕਰਕੇ ਨਿਜ ਸਰੂਪ ਰੂਪੀ ਘਰ 'ਚ ਸੱਚਖੰਡ ਵਿੱਚ ਵਾਸਾ ਹੁੰਦਾ ਹੈ ਜੋ ਜੁੜੇਗਾ।
ਭਨ ਭਨ ਘੜੀਐ, ਘੜ ਘੜ ਭੱਜੈ,
ਹੇ ਸਾਧ ਸੰਗਤ ਜੀ, ਪਦਾਰਥਾਂ ਨੂੰ ਪਰਮੇਸ਼ਰ ਨੇ ਪਹਿਲਾਂ ਸਤਯੁਗ ਦੇ ਵਿੱਚ ਜੀਆਂ ਦੀ, ਜਿਸ ਵਕਤ ਕਲਯੁਗ ਦੀ ਸਮਾਪਤੀ ਹੋਈ, ਸਤਯੁਗ ਦੇ ਅੰਤ ਆਦਿ ਵਿੱਚ ਇਹ ਸਾਰੇ ਜਗਤ ਦੀ ਪਲਨੋਂ ਕੀਤੀ, ਜਿਹੜੇ ਭੰਨ ਦਿੱਤੇ ਸੂਖਮ ਤੱਤ, ਸਥੂਲ ਤੱਤ। ਫੇਰ ਜਦੋਂ ਸ੍ਰਿਸ਼ਟੀ ਦੀ ਜਦੋਂ ਜੀਆਂ ਦੇ ਕਰਮ ਫਲ ਦੇਣ ਵਾਸਤੇ ਅਭਿਮੁਖ ਹੋਏ, ਸਨਮੁਖ ਹੋਏ, ਉਸ ਵਕਤ ਸੱਚੇ ਪਾਤਸ਼ਾਹ ਜੀ ਨੇ ਫੇਰ ਘੜੀ ਹੈ ਇਹ ਘੜਨਾ ਕੀਤਾ ਸ੍ਰਿਸ਼ਟੀ ਨੂੰ ਇੱਕ ਤੋਂ ਬਹੁਤੇ ਹੋਵਾਂ।
ਘੜ ਘੜ ਭੱਜੈ।
ਅਤੇ ਫੇਰ ਜਦੋਂ ਜੀਆਂ ਦੇ ਕਰਮ ਜਿਹੜੇ ਸੀ ਫਲ ਦੇਣ ਨੂੰ ਬੇਅਭਿਮੁਖ ਹੋਏ, ਉਹ ਫਲ ਦੇਣ ਤੋਂ ਰਹਿ ਗਏ। ਉਸ ਵੇਲੇ ਫਿਰ ਜਦੋਂ ਪੱਕ ਜਾਂਦੀ ਖੇਤੀ, ਕਿਸਾਨ ਕੱਟ ਕੇ ਘਰ 'ਚ ਬੋਹੜ ਪਾ ਲੈਂਦਾ। ਇਸ ਪ੍ਰਕਾਰ ਉਹ ਘੜੀ ਹੋਈ ਨੂੰ ਸ੍ਰਿਸ਼ਟੀ ਜਿਹੜੀ ਸੂਖਮ ਤੱਤਾਂ ਵਾਲੀ, ਸਥੂਲ ਤੱਤਾਂ ਵਾਲੀ ਨੂੰ ਉਸ ਨੂੰ ਭੰਨ ਦਿੰਦਾ, ਪਰਲੋਂ ਕਰ ਲੈਂਦਾ ਹੈ
ਢਾਹੇ ਉਸਾਰੈ, ਉਸਰੇ ਢਾਹੈ।
ਅਤੇ ਢਾਹੇ ਹੋਏ ਤੱਤਾਂ ਨੂੰ ਫੇਰ ਉਸਾਰ ਲੈਂਦਾ ਹੈ। ਜਦੋਂ ਪਰਲੋਂ ਕਰਦਾ ਫੇਰ ਉਹ ਢਾਹ ਦਿੰਦਾ। ਤਿੰਨਾਂ ਕਾਲਾਂ 'ਚ ਇਸੇ ਪ੍ਰਕਾਰ ਕਰਦਾ ਹੈ।
ਸਰ ਭਰ ਸੁਖੈ ਭੀ ਭਰ ਭੂਖੈ।
ਇਸੇ ਪ੍ਰਕਾਰ ਭੰਨ ਭੰਨ ਘੜੀਐ, ਜਿਹੜੇ ਕਲਯੁਗ ਦੇ ਵਿੱਚ ਭੰਨੇ ਹੋਏ ਸੀ ਉਹਨਾਂ ਨੂੰ ਸਤਯੁਗ ਦੇ ਵਿੱਚ ਘੜਨਾ ਕੀਤਾ ਹੈ। ਜਿਹੜੇ ਸਤਯੁਗ 'ਚ ਘੜੇ ਹੋਏ ਸੀ ਉਹਨਾਂ ਨੂੰ ਫੇਰ ਤ੍ਰੇਤੇ ਵਿੱਚ ਭੰਨ ਦਿੱਤਾ ਹੈ। ਤ੍ਰੇਤੇ ਵਿੱਚ ਜਿਹੜੇ ਭੱਜੇ ਸੀ ਉਹਨਾਂ ਨੂੰ ਦੁਆਪਰ 'ਚ ਘੜ ਦਿੱਤਾ ਹੈ। ਜਿਹੜੇ ਦੁਆਪਰ 'ਚ ਭੱਜੇ ਹੋਏ ਸੀ ਉਹ ਕਲਯੁਗ 'ਚ ਢਾਹ ਦਿੱਤੇ ਹੈ। ਜਿਹੜੇ ਕਲਯੁਗ ਢਾਏ ਸੀ ਉਹ ਸਤਯੁਗ 'ਚ ਫੇਰ ਉਸਾਰਤੇ ਹੈ। ਜਿਹੜੇ ਸਤਯੁਗ ਉਸਾਰੇ ਸੀ ਫੇਰ ਉਹ ਤ੍ਰੇਤੇ 'ਚ ਢਾਹ ਦਿੱਤੇ ਹੈ। ਇਸ ਪ੍ਰਕਾਰ ਮਹਾਰਾਜ ਦੇ ਕੌਂਤਕ ਹਨਗੇ। ਇਸੇ ਪ੍ਰਕਾਰ
ਭੰਨ ਭੰਨ ਘੜੀਐ ਘੜ ਘੜ ਭੱਜੈ।
ਅੰਡਜ ਖਾਣੀ ਦੇ ਜੀਆਂ ਨੂੰ ਭੰਨ ਭੰਨ ਕੇ ਫਿਰ ਉਤਭੁਜ ਖਾਣੀ ਵਿੱਚ ਘੜ ਦਿੰਦਾ ਹੈ। ਉਤਭੁਜ ਖਾਣੀ ਦਿਆਂ ਨੂੰ ਅੰਡਜ ਖਾਣੀ 'ਚ ਘੜ ਦਿੰਦਾ ਹੈ। ਅੰਡਜ ਖਾਣੀ ਦੇ ਜਿਹੜੇ ਘੜੇ ਹੋਏ ਹੈ ਉਹਨਾਂ ਨੂੰ ਸਾਧ ਸੰਗਤ ਜੀ ਫਿਰ ਸੇਤਜ ਖਾਣੀ 'ਚ ਭੰਨ ਦਿੰਦਾ ਹੈ। ਫਿਰ ਸੇਤਜ ਖਾਣੀ ਦੇ ਭੱਜਾਂ ਹੋਇਆਂ ਨੂੰ ਫਿਰ ਸਾਧ ਸੰਗਤ ਜੀ ਦਿਵਿਓਪਾਦ ਖਾਣੀ ਵਿੱਚ ਘੜ ਦਿੰਦਾ ਹੈ।
ਘੜ ਘੜ ਭੱਜੈ।
ਇਸ ਪ੍ਰਕਾਰ ਘੜਿਆਂ ਨੂੰ ਫੇਰ ਭੰਨ ਦਿੰਦਾ ਹੈ।
ਢਾਹੇ ਉਸਾਰੈ ਉਸਰੇ ਢਾਹੈ।
ਇਸੇ ਪ੍ਰਕਾਰ ਜਿਹੜੇ ਢਾਹੇ ਆ ਉਹਨਾਂ ਨੂੰ ਫੇਰ ਉਸਾਰ ਦਿੰਦਾ ਹੈ, ਉਸੇ ਨੂੰ ਫੇਰ ਢਾਹ ਦਿੰਦਾ ਹੈ। ਇਹ ਕਰਤੇ ਦੀ ਖੇਲ ਹੈ, ਜਿਵੇਂ ਚਾਹੁੰਦਾ ਉਹ ਕਰਦਾ ਹੈ।
ਸਰ ਭਰ ਸੁਖ ਭੰਨ ਭੰਨ ਘੜੀਐ ਘੜ ਘੜ ਭੱਜੈ।
ਸੋ ਇਸ ਫੇਰ ਕਰੋ। ਜਿਹੜੇ ਸਾਧ ਸੰਗਤ ਜੀ ਭੰਨ ਭੰਨ ਭੰਨਣ ਵਾਲੇ ਹਨ ਸ਼ੁਭ ਗੁਣਾਂ ਨੂੰ, ਉਹਨਾਂ ਨੂੰ ਜਗਿਆਸੂਆਂ ਦੇ ਹਿਰਦੇ 'ਚ ਪਰਮੇਸ਼ਰ ਭੰਨ ਦਿੰਦਾ ਹੈ। ਅਤੇ ਜਿਹੜੇ ਘੜੇ ਹੋਏ ਹਨ ਆਸਰੀ ਸੰਪਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਨੂੰ ਫੇਰ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਦੇਹਾਂ 'ਚ ਪਾ ਪਾ ਕੇ ਫੇਰ ਘਾੜ ਤੋਂ ਉਹਨਾਂ ਦੀ ਘੜੀ ਜਾਂਦੀ ਹੈ। ਫੇਰ ਜਿਨ੍ਹਾਂ ਦੇ ਸਾਧ ਸੰਗਤ ਜੀ ਘੜੇ ਹੋਏ ਹਨ ਸ਼ੁਭ ਗੁਣ, ਉਹਨਾਂ ਦੇ ਅਗਿਆਨ ਆਦਿਕ ਭੱਜ ਜਾਂਦੇ ਹਨ। ਇਸ ਪ੍ਰਕਾਰ ਅਗਿਆਨ ਆਦਿਕਾਂ ਦੀ ਨਿਵਰਤੀ ਕਰਕੇ
ਢਾਹੇ ਉਸਾਰੈ ਉਸਰੇ ਢਾਹੈ।
ਜਿਹੜੇ ਢਾਹੇ ਹੋਏ ਹਨ ਸ਼ੁਭ ਗੁਣ, ਉਹਨਾਂ ਨੂੰ ਉਹਨਾਂ ਦੇ ਹਿਰਦੇ ਦੀ ਦੈਵੀ ਸੰਪਦਾ ਨੂੰ ਉਸਾਰ ਦਿੰਦਾ ਹੈ। ਉਸਰੇ ਹੋਏ ਜਿਹੜੇ ਅਗਿਆਨ ਆਦਿਕ ਹੈ ਉਹਨਾਂ ਨੂੰ ਢਾਹ ਦਿੰਦਾ, ਨਿਵਰਤ ਕਰ ਦਿੰਦਾ ਹੈ।
ਸਰ ਭਰ ਸੁਖੈ ਭੀ ਭਰ ਭੂਖੈ।
ਜਿਹੜੇ ਸਾਧ ਸੰਗਤ ਜੀ ਸਰੋਵਰ ਹੰਕਾਰ ਆਦਿਕ ਗੁਣਾਂ ਦੇ ਨਾਲ ਹਿਰਦੇ ਭਰੇ ਹੋਏ ਹੈ, ਉਹਨਾਂ ਨੂੰ ਸੱਚੇ ਪਾਤਸ਼ਾਹ ਸੁਕਾ ਦਿੰਦਾ, ਹੰਕਾਰੀਆਂ ਨੂੰ ਘਟਾ ਦਿੰਦਾ, ਹੰਕਾਰ ਨਿਵਰਤ ਕਰ ਦਿੰਦਾ, ਮਾਰ ਦਿੰਦਾ ਹੈ, ਉਹਨਾਂ ਦੇ ਪ੍ਰਾਣਾਂ ਨੂੰ ਸੋਖ ਲੈਂਦਾ ਹੈ।
ਭੀ ਭਰ ਭੂਖੈ।
ਵੀ ਬਹੁਤ ਸਾਧ ਸੰਗਤ ਜੀ ਜਿਹੜੇ ਨਿਮਰਤਾ ਵਾਲੇ ਪੁਰਖ ਹੈ, ਉਹਨਾਂ ਨੂੰ ਸ਼ੁਭ ਗੁਣਾਂ ਨਾਲ ਭਰ ਕੇ ਭੁੱਖ ਪਾਲਣਾ ਕਰਦਾ ਹੈ, ਪੂਰ ਪੁਸ਼ਟੀ ਕਰਦਾ ਹੈ।
ਸਮਰੱਥ ਬੇਪਰਵਾਹ ਹੈ।
ਇਹੋ ਜਿਹਾ ਉਹ ਸਮਰੱਥ ਹੈ, ਬੇਪਰਵਾਹ ਬੇਖਾਸ਼ ਹੈ, ਉਹਨੂੰ ਕਿਸੇ ਦੀ ਲੋੜ ਨਹੀਂ ਹੈ।
ਭਰਮ ਭੁਲਾਨੇ ਭਏ ਦੀਵਾਨੇ।
ਜਿਹੜੇ ਉਸ ਪਰਮੇਸ਼ਰ ਦੀ ਸਮਰੱਥਾ ਨੂੰ ਵਿਸਾਰ ਬੈਠੇ ਹੈ, ਉਹ ਤਾਂ ਭਰਮ ਨੂੰ ਭੁਲਾ ਦਿੱਤੇ ਹੈ ਤੇ ਭਏ ਦੀਵਾਨੇ ਵਾਹਿਗੁਰੂ ਦੇ ਸਰੂਪ ਪਛਾਣਨ ਵੱਲੋਂ ਕਮਲੇ ਹੋਏ ਹਨ ਆਸਰੀ ਸੰਪਦਾ ਦੀ ਸੰਗਤ ਕਰਕੇ।
ਬਿਨ ਭਾਗਾ ਕਿਆ ਪਾਈਐ।
ਬਿਨਾਂ ਨਿਸ਼ਕਾਮ ਕਰਮਾਂ ਰੂਪੀ ਭਾਗਾਂ ਤੋਂ ਕਿਸ ਪ੍ਰਕਾਰ ਉਹ ਪਰਮਾਰਥ ਦੇ ਲਾਭ ਨੂੰ ਕੀ ਪਾ ਸਕਦੇ? ਗੁਰਾਂ ਦੀ ਸੰਗਤ ਤੋਂ ਬਿਨਾਂ ਲਾਭ ਨਹੀਂ ਪਾ ਸਕਦੇ।
ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ।
ਗੁਰਮੁਖਾਂ ਦੇ ਅੰਦਰ ਤਾਂ ਗਿਆਨ ਹੈ ਪ੍ਰਭੂ ਸਤਿਗੁਰੂ ਸਮਰੱਥ ਦਾ। ਉਹਨਾਂ ਨੇ ਡੋਰੀ ਓਟ ਟੇਕ ਜਿਹੜੀ ਬਿਰਤੀ ਬ੍ਰਹਮਾਕਾਰ ਕਰਨ ਰੂਪ ਪ੍ਰੀਤ ਰੂਪੀ ਡੋਰੀ ਪ੍ਰਭੂ ਦੀ ਓਟ ਪਕੜੀ ਹੈ, ਸ਼ਰਨ ਰੂਪੀ ਡੋਰੀ ਪਕੜੀ ਹੋਈ ਹੈ ਉਹਨਾਂ ਦੀ।
ਜਿਨ ਖਿੰਚੈ ਤਿਨ ਜਾਈਐ।
ਉਹ ਜਾਣਦੇ ਆ ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੇ ਤੈਂ ਜਾਓ। ਜਿਸ ਪਾਸੇ ਪ੍ਰਾਰਬਧ ਅਨੁਸਾਰ ਪਰਮੇਸ਼ਰ ਖਿੱਚਦਾ ਹੈ ਉਸ ਪਾਸੇ ਉਹ ਜਾਂਦੇ ਹੈ। ਆਪਣੀ ਹੰਗਤਾ ਮਮਤਾ ਉਹਨਾਂ ਦੀ ਕੋਈ ਨਹੀਂ ਹੈ। ਜਿਨ ਖਿੰਚੇ, ਜਿਨ੍ਹਾਂ ਨੂੰ ਭਗਤੀ ਵੱਲ ਖਿੱਚਿਆ ਹੈ ਤੇ ਉਹਨਾਂ ਦਾ ਵਾਹਿਗੁਰੂ ਸਰੂਪ ਵੱਲ ਜਾਣਾ ਹੋਇਆ ਹੈ।
ਹਰ ਗੁਣ ਗਾਏ ਸਦਾ ਰੰਗ ਰਾਤੇ।
ਜੋ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹੈ ਸਦਾ ਪ੍ਰੇਮ ਰੰਗ 'ਚੋਂ ਰਤੇ ਹੀ ਰਹਿੰਦੇ ਹਨ।
ਬਹੁੜ ਨਾ ਪਛੋਤਾਈਐ।
ਫੇਰ ਉਹਨਾਂ ਨੂੰ ਸਾਧ ਸੰਗਤ ਜੀ ਪਸ਼ਚਾਤਾਪ ਨਹੀਂ ਕਰਨਾ ਪੈਂਦਾ ਜੂਨਾਂ ਵਿੱਚ ਜਾਣ ਦਾ, ਪਸ਼ਚਾਤਾਪ ਸਾਰਾ ਉਹਨਾਂ ਦਾ ਮਿਟ ਗਿਆ ਹੈ।
ਭੱਬੈ ਭਲ ਹੈ ਗੁਰਮੁਖ ਬੂਝੈ।
ਭੱਬੇ ਅੱਖਰ ਦੁਆਰਾ ਕਹਿੰਦੇ ਐ ਜਿਹੜੇ ਭਾਲਦੇ ਐ ਭੈ ਦੇ ਸੰਯੁਕਤ ਹੋ ਕੇ ਤੇ ਪ੍ਰੇਮ ਦੇ ਸੰਯੁਕਤ ਹੋ ਕੇ, ਉਹ ਗੁਰਾਂ ਦੁਆਰਾ ਬੂਝੇ ਸਮਝ ਲੈਂਦੇ ਹੈ।
ਤਾਂ ਨਿਜ ਘਰ ਵਾਸਾ ਪਾਈਐ।
ਇਸ ਪ੍ਰਕਾਰ ਨੇ ਆਪਣਾ ਜੋ ਤੁਰੀਆ ਪਦ ਰੂਪੀ ਘਰ ਹੈ ਉਹਦੇ 'ਚ ਵਾਸਾ ਪਾਈਐ, ਟਿਕਾ ਪਾਉਂਦੇ ਹਨ।
ਭੱਬੈ ਭਉਜਲ ਮਾਰਗ ਵਿਖੜਾ।
ਜਿਹੜੇ ਸਾਧ ਸੰਗਤ ਜੀ ਭੁੱਲੇ ਹੋਏ ਐ ਭੈ ਦੇ ਵਿੱਚ, ਉਹਨਾਂ ਨੂੰ ਸੰਸਾਰ ਮਾਰਗ ਭੱਬੇ ਦੁਆਰਾ ਕਹਿੰਦੇ ਆ ਬਹੁਤ ਰਸਤਾ ਕਠਿਨ ਹੈ।
ਆਸ ਨਿਰਾਸਾ ਤਰੀਐ।
ਜਿਹੜਾ ਦੁਨੀਆ ਦੀ ਆਸ਼ਾ ਤੋਂ ਨਿਰਾਸ਼ਾ ਹੋਵੇਗਾ ਉਹ ਪੁਰਖ ਤਰ ਸਕੇਗਾ।
ਗੁਰ ਪ੍ਰਸਾਦੀ ਆਪੂ ਚੀਨੈ।
ਸਤਿਗੁਰਾਂ ਦੀ ਕਿਰਪਾ ਕਰਕੇ ਆਪਣੇ ਆਤਮਾ ਨੂੰ ਜਾਣਨਾ ਕਰੇ।
ਜੀਵਤਿਆ ਇਵ ਮਰੀਐ।
ਇਸ ਪ੍ਰਕਾਰ ਜੀਵਤ ਭਾਵ ਤੋਂ ਭਾਈ ਮਰਿਆ ਜਾਂਦਾ, ਫੇਰ ਮੁਕਤ ਹੁੰਦੀ ਹੈ।
ਮਾਇਆ ਮਾਇਆ ਕਰ ਮੋਏ।
ਹੇ ਮੇਰੀ ਮਾਂ, ਹੇ ਮੇਰੀ ਮਾਇਆ, ਇਉਂ ਹੇ ਮੇਰੀ ਲక్ష్ਮੀ, ਐਂ ਕਰਦੇ ਕਰਦੇ ਮਾਇਆ ਜਿਹੜੀ ਛਲ ਰੂਪ ਹੈ, ਇਹ ਮੇਰੀ ਕਿੱਧਰ ਗਈ ਮਾਇਆ, ਮੇਰੀ ਹੈ ਮਾਇਆ, ਇਉਂ ਕਰਦੇ ਕਰਦੇ ਮਰ ਗਏ ਅੰਤ ਨੂੰ। ਮਾਇਆ ਜੋ ਛਲ ਰੂਪ ਹੈ ਉਸ ਮਾਇਆ ਨੂੰ ਸੰਗ੍ਰਹਿ ਇਕੱਠੀ ਕਰਦੇ ਕਰਦੇ ਮਰ ਗਏ।
ਮਾਇਆ ਕਿਸੈ ਨਾ ਸਾਥ।
ਇਹ ਜਿਹੜੀ ਮਾਇਆ ਹੈ ਕਿਸੇ ਦੇ ਸਾਥ ਨਹੀਂ, ਛਲ ਰੂਪ ਜੜ ਚੇਤਨ ਕਿਸੇ ਦੇ ਸੰਗ ਨਹੀਂ ਗਈ ਹੈ।
ਹੰਸ ਚੱਲੈ ਉਠ ਡੁੰਮਣੋ।
ਹੰਸ ਡੁੰਮ ਜੀਵ ਆਤਮਾ ਡੁੰਮਣੋਂ ਦੁਖੀ ਹੋ ਕੇ ਅੰਤ ਨੂੰ ਦੁਮਨਾ ਹੋ ਕੇ ਦੁਚਿੱਤਾ ਹੋ ਕੇ ਚਲਿਆ ਜਾਂਦਾ ਹੈ।
ਮਾਇਆ ਭੂਲੀ ਆਥ।
ਇਹ ਜਿਹੜੀ ਮਾਇਆ ਆਸ ਰਸਤੇ 'ਚ ਹੀ ਭੁੱਲ ਜਾਂਦਾ, ਜਮ ਮਾਰਗ ਜਦੋਂ ਚੇਤਾ ਨਹੀਂ ਰਹਿੰਦਾ, ਜਦੋਂ ਪੈਂਦੀਆਂ ਹਨ ਸਭ ਕੁਝ ਭੁੱਲ ਜਾਂਦਾ ਹੈ, ਰਸਤੇ 'ਚ ਹੀ ਭੁੱਲ ਜਾਂਦਾ ਹੈ। ਮਾਇਆ ਜਿਸ ਵਾਸਤੇ ਭੁੱਲੀ ਆਥ ਹੈ ਸ੍ਰਿਸ਼ਟੀ, ਜਿਸ ਮਾਇਆ ਵਾਸਤੇ ਭੁੱਲੀ ਹੋਈ ਸ੍ਰਿਸ਼ਟੀ ਹੈ, ਮਾਇਆ ਭੁੱਲੀ ਆਥ, ਮਾਇਆ ਵਿੱਚ ਭੁੱਲ ਗਈ ਆਥ ਪਰਮਾਰਥ ਦਾ ਜਿਹੜਾ ਆਸ ਰਸਤਾ ਸੀ ਭਗਤੀ ਦਾ, ਮਾਇਆ ਵਿੱਚ ਹੀ ਭਗਤੀ ਭੁੱਲ ਗਈ ਹੈ, ਭਗਤੀ ਕਰਨੀ ਛੱਡ ਦਿੱਤੀ।
ਮਨ ਝੂਠਾ
ਆ ਮਾਇਆ ਭੁੱਲੀ ਆਥ ਅਰਥ ਜਿਸ ਵਾਸਤੇ ਸਰੂਪ ਦਾ ਆਨੰਦ ਪਾਉਣਾ ਸੀ ਉਹ ਭਗਤੀ ਭੁੱਲ ਗਈ, ਇਸੇ ਕਰਕੇ ਇਹ ਮਾਇਆ 'ਚ ਹੀ ਫਸਿਆ ਰਹਿੰਦਾ ਹੈ।
ਮਨ ਝੂਠਾ ਜਮ,
ਮਾਇਆ ਭੁੱਲੀ ਆਥ, ਆਥ ਅਸਤ ਹੋ ਗਿਆ, ਮਰ ਗਿਆ, ਭੁੱਲ ਗਈ ਜਦੋਂ ਮਾਇਆ।
ਮਨ ਝੂਠਾ ਜਮ ਜੋਹਿਆ।
ਇਹ ਮਨ ਤਾਂ ਸਾਧ ਸੰਗਤ ਜੀ ਝੂਠੇ ਪਦਾਰਥਾਂ 'ਚ ਲਾ ਕੇ ਝੂਠਾ ਹੋਇਆ ਹੈ, ਇਸ ਕਰਕੇ ਜਮਾਂ ਨੇ ਇਸ ਨੂੰ ਜੋਹਿਆ ਤਾੜਿਆ ਹੈ।
ਅਵਗੁਣ ਚੱਲਹਿ ਨਾਲ।
ਜਿਹੜੇ ਔਗੁਣ ਇਹ ਕਰਦਾ ਰਹਿੰਦਾ ਜੀਵ ਇਹਦੇ ਨਾਲ ਜਾਂਦੇ ਆ ਪਰਲੋਕ ਵਿੱਚ। ਕੂੜ ਵਜਾਵੇ ਤੂਰ ਝੂਠੇ ਆਦਿਕ ਤੂਰ ਬਾਜੇ ਜਿਹੜਾ ਵਜਾਉਂਦਾ ਸੀ ਉਸ ਵੇਲੇ ਬੁਲੰਦ ਆਵਾਜ਼ ਨਾਲ ਇਹਨੂੰ ਕਹਿੰਦੇ ਕਿ ਇਹਨੇ ਫਲਾਨੇ ਥਾਂ ਮੈਨੂੰ ਇਹ ਝੂਠ ਬੋਲਿਆ, ਫਲਾਨੇ ਥਾਂ ਪਾਪ ਕੀਤਾ। ਇਉਂ ਇਹ ਔਗਣ ਤਾਂ ਨਾਲ ਜਾਂਦੇ ਉਗਾਹੀ ਦੇਣ ਵਾਸਤੇ ਦੇ ਗੁਣ ਕੋਈ ਇਹਨੇ ਇਕੱਤਰ ਨਹੀਂ ਕੀਤਾ ਹੈ।
ਮਨ ਮਹਿ ਮਨ ਉਲਟੋ ਮਰੈ।
ਜੇ ਮਨ ਗੁਰੂ ਸਾਹਿਬ ਦੇ ਸ਼ਬਦ ਦੇ ਮੰਨਣ ਵਿੱਚ ਮਨ ਜਿਹੜਾ ਹੈ ਅਸੁੱਧ ਮਨ ਸੁੱਧ ਮਨ ਦੇ ਵਿੱਚ ਲੱਗ ਕੇ ਗੁਰਾਂ ਦੇ ਮੰਤਰ ਵਿੱਚ ਸ਼ਿਰੋਮਣੀ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਦੇਹ ਅਧਿਆਸ ਵੱਲੋਂ ਉਲਟ ਕੇ ਜੀਵਤ ਭਾਵ ਤੋਂ ਮਰ ਜਾਵੇ।
ਜੇ ਗੁਣ ਹੋਵੈ ਨਾਲ।
ਮਰੇ ਤਾਂ ਇਹ ਮਨ ਤਾਂ ਭਾਈ ਆਸਰੀ ਸੰਪਦਾ ਵੱਲੋਂ ਜੇ ਇਹਦੇ ਅੰਦਰ ਗੁਣ ਗਿਆਨ ਸਰਧਾ ਆਦਿਕ ਨਾਲ ਹੋਣ ਇਹਦੇ ਹਿਰਦੇ ਦੇ।
ਮੇਰੀ ਮੇਰੀ ਕਰ ਮੋਏ।
ਇਸ ਪ੍ਰਕਾਰ ਮੇਰੀ ਜਰ ਹੈ, ਮੇਰੀ ਜੋਰੂ ਹੈ, ਇਉਂ ਕਰਦੇ ਹੋਏ ਮਰ ਗਏ।
ਬਿਨ ਨਾਵੈ ਦੁਖ ਭਾਲ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਦੁੱਖ ਹੀ ਭਾਲਿਆ ਹੈ ਨਾ, ਹੋਰ ਤਾਂ ਨਹੀਂ। ਦੁੱਖ ਭੱਲੇ ਵੱਜਣ ਦੀ ਨਿਆਈਂ ਵੱਜਦਾ ਹੈ, ਪ੍ਰਾਪਤ ਹੁੰਦਾ ਹੈ। ਉਹਨਾਂ ਦੁੱਖ ਦੀ ਖੋਜ ਕੀਤੀ ਹੈ, ਨਾਮ ਤੋਂ ਬਿਨਾਂ ਸੁੱਖ ਤਾਂ ਨਹੀਂ ਕਿਤੇ ਪ੍ਰਾਪਤ ਹੋਇਆ ਹੈ।
ਗੜ
ਭਾਲ ਕੇ ਵੇਖ ਲਓ, ਖੋਜ ਕੇ ਵੇਦ ਸ਼ਾਸਤਰਾਂ ਨੂੰ।
ਮੰਦਰ ਮਹਿਲਾ ਕਹਾਂ।
ਇਹ ਜਿਹੜੇ ਪੱਕੇ ਕਿਲੇ ਬਣਾਏ ਹੋਏ ਐ, ਮੰਦਰ ਬਣਾਏ ਹੋਏ ਐ, ਮਲੈਤਾਂ ਹਵੇਲੀਆਂ ਸੀਸ ਮਹਿਲ ਬਣਾਏ, ਕਿੱਥੇ ਰਹਿਣੇ ਐ? ਗੜ੍ਹ ਆਕਿਸਤਾਨ ਜਿਹੜੇ ਮੰਦਰ ਬਣਾਏ ਹੋਏ ਐ ਅਤੇ ਮਹਿਲਾ ਇਸਤਰੀਆਂ ਆਦਿ ਕੋ ਕਿੱਥੇ ਰਹਿਣੀਆਂ ਹਨ?
ਜਿਉ ਬਾਜੀ ਦੀ ਬਾਣ।
ਜਿਸ ਪ੍ਰਕਾਰ ਬਾਜੀਗਰ ਦੀ ਦੀਵਾਨ ਸਭਾ ਹੁੰਦੀ ਹੈ, ਕਚਹਿਰੀ ਹੁੰਦੀ ਹੈ, ਬਾਜੀਗਰ ਦੀ ਜਿਸ ਪ੍ਰਕਾਰ ਸਭਾ ਹੁੰਦੀ ਹੈ, ਮੇਲਾ ਲੱਗਾ ਹੁੰਦਾ, ਇਸ ਪ੍ਰਕਾਰ ਦੇ ਬਾਜੀਗਰ ਦੇ ਇਹ ਦੀਵਾਨ ਸਭਾ ਦੀ ਨਿਆਈ ਹੈ। ਜਿਉਂ ਬਾਜੀ ਦੀ ਬਾਣ, ਜਿਵੇਂ ਬਾਜੀ ਦੀ ਬਣਾਵਟ ਹੁੰਦੀ ਹੈ, ਬਾਜੀਗਰ ਦੀ ਬਣਾਵਟ ਹੁੰਦੀ ਹੈ, ਜਿਵੇਂ ਮਾਇਆ ਪਾਈ ਹੁੰਦੀ ਹੈ, ਇਸ ਪ੍ਰਕਾਰ ਹੀ ਇਹ ਬਣਾਵਟ ਹੈ, ਮਾਇਆ ਰੂਪੀ ਬਾਜੀਗਰ ਦੀ ਬਾਜੀ ਪਾਈ ਹੋਈ ਹੈ।
ਨਾਨਕ ਸੱਚੇ ਨਾਮ ਵਿਣ
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸੱਚੇ ਅਕਾਲ ਪੁਰਖ ਦੇ ਨਾਮ ਤੋਂ ਬਿਨਾਂ
ਝੂਠਾ ਆਵਣ ਜਾਣ।
ਇਹ ਝੂਠਾ ਜੀਵ ਆਉਣ ਜਾਣ 'ਚ ਹੀ ਪਿਆ ਰਹਿੰਦਾ, ਜੰਮਣ ਮਰਨ 'ਚ ਹੀ ਪਿਆ ਰਹਿੰਦਾ, ਮੁਕਤ ਨਹੀਂ ਇਸ ਦੀ ਹੋ ਸਕਦੀ ਹੈ।
ਆਪੇ ਚਤਰ ਸਰੂਪ ਹੈ,
ਆਪ ਹੀ ਮਹਾਰਾਜ ਚਤੁਰ ਅੰਤਰਜਾਮੀ ਹੈ, ਘਟ ਘਟ ਕੇ ਅੰਦਰ ਕੀ ਜਾਣਨ ਵਾਲਾ ਆਪ ਹੀ ਸਤ ਸਰੂਪ ਬ੍ਰਹਮ ਹੈ।
ਆਪੇ ਜਾਣ ਸੁਜਾਨ।
ਆਪ ਹੀ ਭਾਈ ਜਾਣੀ ਜਾਣ ਸਤਿਗੁਰੂ ਰੂਪ ਹੈ। ਸੋ ਉਹਨਾਂ ਨੂੰ ਸੁਜਾਨ ਅੰਤਰਜਾਮੀ ਜਿਨ੍ਹਾਂ ਜਗਿਆਸੀਆਂ ਨੇ ਗੁਰੂ ਸਾਹਿਬ ਨੂੰ ਜਾਣਿਆ ਹੈ, ਉਹਨਾਂ ਨੂੰ ਪਤਾ ਲੱਗਾ ਕਿ ਆਪ ਹੀ ਚਤੁਰ ਹੈ, ਮੁਖ ਵਾਲੇ ਬ੍ਰਹਮਾ ਨੂੰ ਘੜਨ ਵਾਲਾ ਹੈ, ਆਪ ਹੀ ਚਾਰ ਖਾਣੀਆਂ ਦੇ ਸਰੂਪਾਂ ਨੂੰ ਘੜਨ ਵਾਲਾ ਹੈ, ਆਪ ਹੀ ਸਤ ਸਰੂਪ ਹੈ, ਆਪੇ ਜਾਣ ਗਿਆਨਵਾਨ ਤਤਵੇਤਾ ਹੈ, ਆਪ ਹੀ ਸੁਜਾਨ ਅੰਤਰਜਾਮੀ ਈਸ਼ਰ ਰੂਪ ਗੁਰੂ ਸਾਹਿਬ ਹੈ। ਇਹ ਜਾਣ ਕਰਕੇ ਆਪੇ ਚਤੁਰ ਸਰੂਪ ਹੈ, ਆਪ ਹੀ ਚਤੁਰ ਚਹੁ ਵਿਰਾਗ ਵੇ ਖੜ ਸੰਮਤੀ ਮੋਖ ਇੱਛਾ ਸਾਧਨਾ ਦੇ ਸੰਯੁਕਤ ਹੋ ਕੇ ਸਰੂਪ ਦਾ ਸਰਵਣ ਕਰਨ ਵਾਲਾ ਹੈ, ਆਪ ਹੀ ਜਾਣ ਮੰਨਣ ਕਰਨ ਵਾਲਾ ਹੈ, ਆਪ ਹੀ ਸੁਜਾਸਨ ਸੁਜਾਨ ਨਿਧਿਆਸਨ ਕਰਕੇ ਤੱਤ ਦਾ ਸੋਧਨ ਕਰਕੇ ਆਪਦੇ ਸਰੂਪ ਦੀ ਸੁਖਿਆਤਾ ਨੂੰ ਜਾਣਨ ਵਾਲਾ ਹੈ। ਇਉਂ ਜਾਣਨ ਵਾਲਾ ਕੋਈ ਕੋਈ ਬਿਰਲਾ ਹੈ, ਉਹ ਮੁਕਤ ਹੋ ਜਾਂਦਾ ਹੈ ਪੁਰਖ।
ਨਾਨਕ ਸੱਚੇ ਨਾਮ ਵਿਣ ਝੂਠਾ ਆਵਣ ਜਾਣ।
ਆਪੇ ਚਤੁਰ ਸਰੂਪ ਹੈ, ਆਪੇ ਜਾਣ ਸੁਜਾਨ।
ਹੈ ਆਪੇ ਜਾਣ ਸੁਜਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।